ਲੋਕ ਗੀਤਾਂ ਦੇ ਸਫ਼ਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਇਸ ਚੈਨਲ ਤੇ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ।
ਤੇ ਅਸੀਂ ਹਰ ਰੋਜ਼ ਕੋਸ਼ਿਸ਼ ਕਰਦੇ ਹਾਂਗੇ ਕਿ ਤੁਹਾਡੇ ਲਈ ਕੋਈ ਨਾ ਕੋਈ ਨਵਾਂ ਲੋਕ ਗੀਤ ਲਿਆਂਦਾ ਜਾਵੇ।
ਹਾਂ, ਅਸੀਂ ਪੂਰੀ ਸਾਡੀ ਜਿਹੜੀ ਹੈਗੀ ਆ ਜੱਦੋ-ਜਹਿਦ ਚੱਲਦੀ ਹੁੰਦੀ ਆ। ਅਸੀਂ ਕਦੇ ਫੋਨ ਤੇ ਕੰਟੈਕਟ ਕਰਦੇ ਹਾਂ, ਕਦੇ ਅਸੀਂ ਦੋਵੇਂ ਇਕੱਠੀਆਂ ਬੈਠ ਕੇ ਬਣਾਉਂਦੇ ਹਾਂ, ਕਦੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕ ਗੀਤਾਂ ਨੂੰ ਇਕੱਠੇ ਕਰਦੇ ਹਾਂ ਤੇ ਫਿਰ ਉਹਨਾਂ ਨੂੰ ਮੋਡੀਫਾਈ ਕਰਦੇ ਹਾਂ ਕੁਝ ਨਾ ਕੁਝ, ਕਿਉਂਕਿ ਲੋਕ ਗੀਤਾਂ ਦੀ ਵਿਸ਼ੇਸ਼ਤਾ ਇਹ ਹੈ ਕਿ ਤੁਸੀਂ ਸਮੇਂ ਸਥਾਨ ਦੇ ਅਕੋਰਡਿੰਗ ਤੁਸੀਂ ਇਹਨੂੰ ਕੀ ਹੈ, ਇਹਦੇ ਵਿੱਚ ਤਬਦੀਲੀ ਲਿਆ ਸਕਦੇ ਹੋ। ਜੋ ਵਕਤ ਹੈ, ਵਕਤ ਦੇ ਅਕੋਰਡਿੰਗ ਤੁਸੀਂ ਤਬਦੀਲੀ ਲਿਆ ਸਕਦੇ ਹੋ। ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਸ਼ਬਦਾਂ ਨੂੰ ਥੋੜ੍ਹਾ ਬਹੁਤਾ ਇਸ ਤਰ੍ਹਾਂ ਦੇ ਵਰਤਿਆ ਜਾਵੇ ਤਾਂ ਜੋ ਉਹ ਤੁਹਾਡੇ ਸਮਝ ਦੇ ਵਿੱਚ ਸੌਖੀ ਤਰ੍ਹਾਂ ਆ ਜਾਣ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਪਿੰਡਾਂ ਦੀਆਂ ਜਿਹੜੀਆਂ ਬਜ਼ੁਰਗ ਬੀਬੀਆਂ ਨੇ, ਜੋ ਇਸ ਖਜ਼ਾਨੇ ਨੂੰ ਆਪਣੇ ਹਿਰਦੇ ਦੇ ਵਿੱਚ ਸਮੋਈ ਬੈਠੀਆਂ ਨੇ, ਉਹਨਾਂ ਤੋਂ ਅਸੀਂ ਇਹ ਬਾਹਰ ਕਢਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਉਹਨਾਂ ਤੋਂ ਲੈ ਕੇ ਥੋੜ੍ਹਾ ਬਹੁਤਾ ਸਾਨੂੰ ਮਿਲ ਜਾਂਦਾ, ਫਿਰ ਥੋੜ੍ਹਾ ਬਹੁਤਾ ਅਸੀਂ ਆਪ ਉਹਦੇ ਵਿੱਚ ਐਡ ਕਰ ਲੈਂਦੇ ਹਾਂ। ਕੋਸ਼ਿਸ਼ ਕਰਦੇ ਹਾਂ ਕਿ ਤਾਂ ਜੋ ਅਸੀਂ ਪੂਰਾ ਗੀਤ ਬਣਾ ਕੇ ਤੁਹਾਡੇ ਰੂਬਰੂ ਕਰ ਸਕੀਏ। ਤੇ ਅੱਜ ਵੀ ਅਸੀਂ ਕੋਸ਼ਿਸ਼ ਕੀਤੀ ਆ ਥੋੜ੍ਹਾ ਬਹੁਤਾ ਇਹਨੂੰ ਮੋਡੀਫਾਈ ਕਰਨ ਦੀ। ਤੇ ਅੱਜ ਫਿਰ ਆਪਾਂ ਹੁਣ ਅੱਜ ਵਾਲੇ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਹਰਿਆ ਨੀ ਮਾਏ, ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਨੀ ਮਾਏ, ਹਰਿਆ ਤੇ ਭਾਗੀਂ ਭਰਿਆ ਨੀ। ਜਿਸ ਦੇ ਹਰ ਮੇਰਾ ਹਰਿਆ ਨੀ ਜੰਮਿਆ, ਸੋਈ ਉਹਦੇ ਹਾੜਾ ਭਾਗੀਂ ਭਰਿਆ ਨੀ ਮਾਏ, ਸੋਈ ਉਹਦੇ ਹਾੜਾ ਭਾਗੀਂ ਭਰਿਆ ਨੀ। ਹਰਿਆ ਨੀ ਮਾਏ, ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਨੀ ਮਾਏ, ਹਰਿਆ ਤੇ ਭਾਗੀਂ ਭਰਿਆ ਨੀ। ਜੰਮਦਾ ਹੀ ਹਰਿਆ ਪਟਨੀ ਵਲੇਟਿਆ, ਕੁੱਛੜ ਦਿੱਤਾ ਇਹਨਾਂ ਮਾਈਆਂ ਨੀ ਮਾਏ, ਕੁੱਛੜ ਦਿੱਤਾ ਇਹਨਾਂ ਮਾਈਆਂ ਨੀ। ਹਰਿਆ ਨੀ ਮਾਏ, ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਨੀ ਮਾਏ, ਹਰਿਆ ਤੇ ਭਾਗੀਂ ਭਰਿਆ ਨੀ। ਮਾਈਆਂ ਤੇ ਦਾਈਆਂ ਨਾਲ ਸਕੀਆਂ ਭਰਜਾਈਆਂ, ਹੋਰ ਚਾਚੇ ਤਾਏ ਜਾਈਆਂ ਨੀ ਮਾਏ, ਹੋਰ ਚਾਚੇ ਤਾਏ ਜਾਈਆਂ ਨੀ। ਹਰਿਆ ਨੀ ਮਾਏ, ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਨੀ ਮਾਏ, ਹਰਿਆ ਤੇ ਭਾਗੀਂ ਭਰਿਆ ਨੀ। ਕੀ ਕੁਝ ਇਹਨਾਂ ਦਾਈਆਂ ਤੇ ਮਾਈਆਂ, ਕੀ ਕੁਝ ਸਕੀਆਂ ਭਰਜਾਈਆਂ ਨੀ ਮਾਏ, ਕੀ ਕੁਝ ਸਕੀਆਂ ਭਰਜਾਈਆਂ ਨੀ। ਹਰਿਆ ਨੀ ਮਾਏ, ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਨੀ ਮਾਏ, ਹਰਿਆ ਤੇ ਭਾਗੀਂ ਭਰਿਆ ਨੀ। 5 ਰੁਪਈਏ ਦਾਈਆਂ ਤੇ ਮਾਈਆਂ, ਸੁੱਚੇ ਤੇਵਰ ਭਰਜਾਈਆਂ ਨੀ ਮਾਏ, ਸੁੱਚੇ ਤੇਵਰ ਭਰਜਾਈਆਂ ਨੀ। ਹਰਿਆ ਨੀ ਮਾਏ, ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਨੀ ਮਾਏ, ਹਰਿਆ ਤੇ ਭਾਗੀਂ ਭਰਿਆ ਨੀ।
ਹਾਂਜੀ ਦੋਸਤੋ, ਇਹ ਸੀ ਇੱਕ ਲੋਕ ਗੀਤ, ਚਾਹੇ ਇਹ ਛੋਟਾ ਲੋਕ ਗੀਤ ਆ, ਪਰ ਸਾਨੂੰ ਸੋਹਣਾ ਲੱਗਿਆ। ਇਸੇ ਲਈ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਇਹ ਲੋਕ ਗੀਤ ਜ਼ਰੂਰ ਤੁਹਾਡੇ ਰੂਬਰੂ ਕਰਾਂਗੇ ਤੇ ਤਦ ਹੀ ਅਸੀਂ ਇਹਨਾਂ ਨੇ ਦੋਨਾਂ ਭੈਣਾਂ ਨੇ ਰਲ ਕੇ ਇਹ ਲੋਕ ਗੀਤ ਤਿਆਰ ਕੀਤਾ ਤੇ ਇਹ ਇਸ ਚੈਨਲ ਤੇ ਗਾਇਆ। ਤੇ ਅਸੀਂ ਤੁਹਾਡਾ ਅਖੀਰ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ, ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਹੋ ਤੇ ਸਾਡਾ ਹੌਸਲਾ ਵਧਾਉਂਦੇ ਹੋ। ਅਸੀਂ ਫਿਰ ਤੁਹਾਡੇ ਹੌਸਲੇ ਦੀ ਬਦੌਲਤ ਫਿਰ ਹਾਜ਼ਰ ਹੋ ਜਾਂਦੇ ਹਾਂ। ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।